ਤਾਂ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਸੜਕ ਹਾਦਸੇ 'ਚ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਦੀ ਪਹਿਚਾਣ ਜਸਪਾਲ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ, ਜਿਹੜਾ ਕਿ ਸ਼ਾਦੀशुਦਾ ਸੀ ਤੇ ਉਸ ਦੀ ਡੇਢ ਮਹੀਨੇ ਦੀ ਬੱਚੀ ਵੀ ਹੈ। ਤਾਂ ਉੱਥੇ ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ।
ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ ਜੀ। ਇਹ ਜੀ ਭਾਂਜਾ ਸਾਡਾ ਜਸਪਾਲ ਸਿੰਘ ਕਪੂਰਥਲੇ ਤੋਂ ਆ ਰਿਹਾ ਸੀਗਾ ਆਪ- ਆਪਣੇ ਘਰ ਨੂੰ ਵਾਪਸ। ਮੰਡੀ ਮੋੜ ਤੋਂ ਅਗਲੇ ਬੰਨੇ ਬੱਸ ਆ ਰਹੀ ਸੀ ਰੰਧਾਵਾ ਵਾਲਿਆਂ ਦੀ, ਇਹਨਾਂ ਦੇ ਵਿੱਚ ਬੱਸ ਉਹਦੇ ਵਿੱਚ ਮਾਰੀ ਹੈ ਤੇ ਉਹ ਮੁੰਡਾ ਜ਼ਖਮੀ ਹੈ, ਮੁੰਡਾ ਮੌਕੇ ਤੇ ਮੌਤ ਹੋ ਗਈ ਹੈ ਜੀ।
ਆਮੋ ਸਾਹਮਣੇ ਟੱਕਰ ਸੀ?
ਆਮੋ ਸਾਹਮਣੇ ਸਿੱਧੀ ਟੱਕਰ ਮਾਰੀ ਜੀ ਬੱਸ ਨੇ।
ਅੱਛਾ ਜੀ।
ਹਾਂਜੀ।
ਨਹੀਂ, ਬੱਸ ਕੋਈ ਓਵਰ ਸਪੀਡ ਸੀ ਜਾਂ?
ਬਾ ਓਵਰ ਸਪੀਡ ਬਹੁਤ ਤੇਜ਼ ਸੀ ਜੀ ਬੱਸ।
ਅੱਛਾ ਜੀ।
ਹਾਂਜੀ, ਓਵਰ ਸਪੀਡ, ਹਾਂਜੀ।
ਤੇ ਅਹ, ਘਟਨਾ ਪੂਰੀ ਵਾਪਰੀ ਕਿੱਥੇ ਕੁ ਕਰਕੇ ਹੈ?
ਵਾਪਰੀ ਜੀ ਮੰਡੀ ਮੋੜ ਤੋਂ ਕੋਈ ਪੰਜ ਸੌ ਮੀਟਰ ਅਗਲੇ ਬੰਨੇ ਜੀ, ਗੋਂਦ ਵਾਲੇ ਪਾਸੇ ਨੂੰ, ਮ- ਮੰਡੀ ਮੋੜ ਤੋਂ ਗੋਂਦ ਵਾਲੇ ਸਾਈਡ ਤੇ।
ਤੁਸੀਂ ਮੌਕੇ ਤੇ ਗਏ ਸੀ ਫਿਰ?
ਹਾਂਜੀ ਹਾਂਜੀ।
ਕੀ ਹਾਲਾਤ ਸੀ ਮੌਕੇ ਤੇ?
ਹਾਲਾਤ ਜੀ ਬਹੁਤ ਮ- ਮਾੜੇ ਸੀ ਜੀ, ਬੜੇ ਨੇ ਬਹੁਤ ਡਰਾਈਵਰ ਦਾ ਸਾਰਾ ਬੱਸ ਵਾਲੇ ਨੇ ਬਹੁਤ ਜ਼ਿਆਦਾ ਰੋਂਗ ਚੱਲ ਕੇ ਮਾਰਿਆ ਜੀ ਉਹਨਾਂ ਮੁ- ਮੁੰਡੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਡਰਾਈਵਰ ਨਸ਼ੇ 'ਚ ਸੀ?
ਨਸ਼ੇ ਪੂਰਾ ਜੀ, ਨਸ਼ੇ ਗੋਲੀਆਂ ਖਾਧੀਆਂ ਉਹਦੀਆਂ ਜੀ।
ਹੁਣ ਡਰਾਈਵਰ ਕਿੱਥੇ ਹੈ?
ਡਰਾਈਵਰ ਇਸ ਵੇਲੇ ਜੀ ਤਲਵੰਡੀ ਚੌਧਰੀ ਥਾਣੇ ਵਿੱਚ ਬੈਠਾ ਜੀ, ਬੱਸ ਵੀ ਤਲਵੰਡੀ ਚੌਧਰੀ ਥਾਣੇ ਹੀ ਹੈ।
ਤੇ ਇਹਦੇ ਪਰਿਵਾਰ ਚ ਕੌਣ ਕੌਣ ਹੈ?
ਇਹਦੇ ਪਰਿਵਾਰ 'ਚ ਦੀ ਇਹਦੇ ਦੋ ਭਰਾ ਜੀ, ਇੱਕ ਵੱਡਾ ਇੱਕ ਛੋਟਾ, ਇੱਕ ਇਹਦੀ ਮਾਤਾ ਜੀ, ਤੇ ਇਸ ਲੜਕੇ ਦੀ ਇੱਕ ਲੜਕੀ ਆ ਜੀ, ਕੋਈ ਡੇਢ ਕੁ ਮਹੀਨੇ ਦੀ ਹੈ ਹਜੇ ਜੀ।
ਇੱਕ ਮੁੰਡਾ
ਦੋ ਦੋ ਕੁ ਹੋਏ ਆ ਜੀ ਸਾਲ ਵਿਆਹ ਹੋਏ ਨੂੰ ਜੀ, ਦੋ ਕੁ ਸਾਲ ਹੋਏ ਆਹ। ਹਾਂਜੀ ਹਾਂਜੀ, ਇੱਕ ਬੇਟੀ ਆ ਜੀ ਡੇਢ ਮਹੀਨੇ ਦੀ ਹੈ ਜੀ।
ਤੇ ਕਪੂਰਥਲੇ ਕਿੱਥੋਂ ਆ ਰਹੇ ਸੀ?
ਕਪੂਰਥਲੇ ਦੇ ਕੰਮ ਕਰਦਾ ਜੀ, ਇਹ ਕੰਮ ਕਰਦਾ, ਉਸ ਕੰਮ ਤੋਂ ਵਾਪਸ ਆ ਰਿਹਾ ਜੀ।
ਤੋਂ ਆ ਰਿਹਾ ਹੈ। ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਇਹ ਕਹਿੰਦੇ ਵੀ ਸਖਤ ਤੋਂ ਸਖਤ ਇਹ ਤੇ ਕਾਰਵਾਈ ਹੋਵੇ ਜੀ,
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ, ਬੱਸ ਵਾਲਿਆਂ ਤੇ ਇੱਕ ਪਰਚਾ ਹੋਣਾ ਚਾਹੀਦਾ ਜੀ।
ਕੀ ਘਟਨਾ ਹੋਈ ਹੈ?
ਅੱਜ ਜੀ ਇਹ ਕਰੀਬ ਗਿਆਰਾਂ ਕੁ ਵਜੇ ਸੁਬਾਹ ਜਸਪਾਲ ਸਿੰਘ ਨਾਂ ਦਾ ਵਿਅਕਤੀ ਜਿਹੜਾ ਇਹ ਰਾਤ ਦੀ ਡਿਊਟੀ ਕਰਦਾ ਇੱਕ ਫੈਕਟਰੀ ਦੇ ਵਿੱਚ ਮਹਿਮਦਵਾਲ, ਉੱਥੋਂ ਇਹ ਆਪਣੇ ਘਰ ਦਿੱਲੀ ਜਾਂਦਾ ਦਿੱਲੀ ਤਰ੍ਹਾਂ। ਅੱਜ ਇਹ ਜਾ ਰਿਹਾ ਸੀ, ਜਾਂ ਤਾਂ ਕੋਈ ਨੀਂਦ ਆ ਗਈ ਉਹਨੂੰ, ਇਹ ਰੰਧਾਵਾ ਬੱਸ ਦੇ ਨਾਲ ਟੱਕਰ ਹੋ ਗਈ ਇਹਨਾਂ ਦੀ ਤੇ ਮੌਕੇ ਤੇ ਮੌਤ ਹੋ ਗਈ, ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਪਰਿਵਾਰ ਦਾ ਦੋਸ਼ ਹੈ ਕਿ ਜਿਹੜਾ ਡਰਾਈਵਰ ਸੀ ਉਹ ਨਸ਼ੇ ਦੀ ਹਾਲਤ 'ਚ ਸੀ।
ਨਹੀਂ, ਬਿਲਕੁਲ ਸਿੱਧੀ ਹਾਲਤ। ਡਰਾਈਵਰ ਜਿਹੜਾ ਉਹ ਆਮ ਸਾਰੀਆਂ ਕੋ ਬੱਸ ਚਲਾ ਰਿਹਾ ਸੀ ਤੇ ਆਮ ਹੀ ਉਹ ਰੂਟੀਨ ਦੇ ਆਪਦੀ ਸਵਾਰੀ ਢੋਂਦਾ, ਕੋਈ ਨਸ਼ਾ ਨਹੀਂ।
ਇਹਦੀ ਜਾਂਚ ਕਰਾਈ ਜਾ ਰਹੀ ਹੈ?
ਹਾਂਜੀ।
ਜਾਂਚ ਕਰਾਈ ਜਾ ਰਹੀ ਹੈ?
ਹਾਂ, ਜਾਂਚ ਕਰਾ ਲਾਂਗੇ, ਬੜੀ ਗੱਲ ਜੋ ਡੋਪਰੇਟ ਕਰਾਉਣ ਦੀ ਲੋੜ ਪਊ। ਹਾਂਜੀ, ਫਿਲਹਾਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ।
ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਕਾਰਵਾਈ ਐਫ I number ਕਰਤੀ, ਐਫ I ਦਰਜ ਕਰਤੀ, ਐਫ I number ਤੇਤੀ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇਤੀ ਐਫ I ਦਰਜ ਕਰਤੀ ਹੈ, ਪੋਸਟਮਾਰਟਮ ਕਰਾਉਣ ਡਾਕਟਰ ਸਾਹਿਬ ਅਰਜੀ ਮਾਰ ਕਰਤੀ ਹੈ ਤੇ ਜਿਹੜਾ ਪੋਸਟਮਾਰਟਮ ਕਰਾ ਕੇ ਲਾਸ਼ ਨੂੰ ਵਾਰਸਾਂ ਵੱਲ ਕੀਤਾ ਜੀ।
ਜਿਹੜਾ ਬੱਸ ਚਾਲਕ ਹੈ ਪੁਲਿਸ ਹਿਰਾਸਤ 'ਚ ਹੈ?
ਹਾਂਜੀ।
ਬੱਸ ਚਾਲਕ ਜਿਹੜਾ ਪੁਲਿਸ ਹਿਰਾਸਤ 'ਚ ਹੈ?
ਹਾਂ, ਰਸਤੇ ਬੱਸ ਵੀ ਪੁਲਿਸ ਦੀ ਰਸਤੇ।